Hello guys, welcome to new vlog. ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਬਲੌਗ ਪਾਉਣ ਲੱਗੇ ਹਾਂ। ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਉਹਦੇ ਕਰਕੇ ਆਪਣੇ ਬਲੌਗ ਬਣੇ ਨਹੀਂ। ਤੇ ਅੱਜ ਆਪਾਂ ਜਾ ਰਹੇ ਹਾਂ ਆਪਣਾ ਮੋਟਰਸਾਈਕਲ ਦਿਖਾਉਣ। ਤੇ ਹਾਲਤ ਦੇਖ ਸਕਦੇ ਹੋ ਮੋਟਰਾਂ ਦੀ ਕੀ ਹੋਈ ਪਈ ਆ। ਇਹ ਸੈਲਫ ਨਾਲ ਨਹੀਂ ਸਟਾਰਟ ਹੁੰਦਾ ਯਾਰ, ਇਕੱਲਾ ਕਿੱਕ ਨਾਲ ਹੁੰਦਾ। ਇਹ ਫਿਰ ਉਦੋਂ ਦਾ ਖੜਾ ਹੀ ਸੀਗਾ ਜਮੀ, ਤੁਸੀਂ ਹਾਲਤ ਦੇਖੋ ਕੀ ਹੋਈ ਪਈ ਆ।
ਕਰ ਦਾਂਗੇ ਜੀ। ਕੀ ਕਰਾਂਗੇ?
ਤੇ ਹੁਣ ਏਜੰਸੀ ਵਾਲਿਆਂ ਨੂੰ ਕਰਿਆ ਫੋਨ, ਉਹ ਕਹਿੰਦੇ ਆ ਜਾਓ ਸਰ, ਕੋਈ ਗੱਲ ਨਹੀਂ, ਕਰ ਦਿੰਦੇ ਹਾਂ। ਦਿਖਾ ਕੇ ਆਉਣਾ। ਬਾਕੀ ਆਪਣੇ ਡਰਾਈਵਰ ਸਾਹਿਬ ਦੇਖ ਕੇ ਜੀ, ਦੇਖ ਕੇ, ਦੇਖੀ ਦੇਖੀ, ਨਿਕਲਣਾ ਨਹੀਂ।
ਨਿਕਲ ਜਾਊਗਾ। ਖੜੇ ਖੜੇ ਖੜੇ।
ਕਾਹਨੂੰ ਹਟਦਾ, ਕਹਿੰਦਾ ਕੱਢੂਗਾ, ਹਟਦਾ ਨਹੀਂ, ਕੱਢੂਗਾ, ਹਟਦਾ ਨਹੀਂ। ਬਾਕੀ ਆਪਣੇ ਕੰਮ ਚੱਲ ਰਿਹਾ, ਟਾਈਲਾਂ ਆਈਆਂ ਪਈਆਂ ਨੇ, ਉੱਧਰ ਕੰਮ ਚੱਲ ਰਿਹਾ, ਵੀ ਤੁਹਾਨੂੰ ਦਿਖਾਵਾਂਗੇ। ਬਾਈ ਨੇ ਕੱਢ ਲਿਆ ਮੋਟਰਸਾਈਕਲ ਹੈਂ।
ਸਾਡੇ ਜਿਹੜਾ ਡਰਾਈਵਰ ਕੌਣ ਆ? ਸਾਡੇ ਜਿਹੜਾ ਡਰਾਈਵਰ ਕੌਣ ਆ ਵਾ?
ਆਹਾ, ਬਹੁਤ ਟਾਈਮ ਬਾਅਦ ਕੱਢਿਆ ਅੱਜ। ਕੋਈ ਗੱਲ ਨਹੀਂ, ਹੁਣ ਬਲੌਗ ਤੇ ਬਲੌਗ ਆਈ ਜਾਣਗੇ ਲਗਾਤਾਰ, ਬਲੌਗ ਤੇ ਬਲੌਗ ਹੀ ਆਉਣੇ ਨੇ ਹੁਣ। ਬਾਕੀ ਆਪਣੇ ਡਰਾਈਵਰ ਸਾਹਿਬ ਨੇ ਮੋਟਰਾਂ ਚਲਾਉਣ ਲੱਗੇ, ਕਹਿੰਦੇ ਛੋਟਾ ਜਿਹਾ ਲੱਗਦਾ ਥੱਲੇ ਡਰਾਈਵਰ ਮੋਟਰਸਾਈਕਲ, ਇਹ ਹੈ ਹੀ ਇੰਨਾ ਪਿਆਰਾ, ਛੋਟਾ ਜਿਹਾ ਲੱਗਦਾ ਇਹ। ਮੋਟਰਾਂ ਚਲਾਉਣ 'ਚ ਸਵਾਦ ਹੀ ਬਹੁਤ ਆਉਂਦਾ ਇਹ 'ਚ।
ਚਾਰਜਰ ਲਵਾ ਲਾ ਏਜੰਸੀ ਵਾਲਾ ਚਾਰਜਰ।
ਕੀ ਚਾਰਜਿੰਗ?
ਹਾਂ,
ਨਹੀਂ ਨਹੀਂ, ਪਰ ਯਾਰ ਆਏਂ ਆ ਫਿਰ ਤੈਨੂੰ ਪਤਾ ਫਿਰ ਕਈ ਵਾਰ ਬੰਦਾ ਕਹਿੰਦਾ ਚਾਰਜਿੰਗ ਤੇ ਲਾ ਦੇ ਫੋਨ, ਨਹੀਂ ਯਾਰ ਬੈਟਰੀ ਤੇ ਅਸਰ ਪੈਂਦਾ।
ਲਾ।
ਫਾਈਨਲੀ ਬਾਬੇ ਪਹੁੰਚ ਗਏ ਆਪਾਂ ਏਜੰਸੀ ਦੇ। ਬਾਈ ਉਹਨੇ ਅੰਦਰ ਲਾ ਲੈਣੇ ਮੋਟਰਸਾਈਕਲ ਤੇ ਦੇਖਦੇ ਆ ਹੁਣ ਕਰਨਗੇ ਠੀਕ ਜਾਂ ਨਹੀਂ। ਪਹਿਲਾਂ ਵੀ ਦਿਖਾਇਆ ਜਾਂ ਕਰਿਆ ਨਹੀਂ ਹੈਗਾ, ਦੇਖਦੇ ਆ ਹੁਣ। ਬਾਈ ਉਹਨੇ ਫਿਲਮ ਦੇਖਣ ਲੱਗੇ ਨੇ ਗਾਂਧੀ। ਹੋ ਬੱਲੇ, ਗਾਂਧੀ ਫਿਲਮ ਦੇਖਣ ਲੱਗੇ ਨੇ ਬਾਈ ਜੀ। ਕਹਿੰਦੇ ਵੀ ਬੈਟਰੀ ਚਾਰਜ ਲਾਈ ਆ, ਉਸ ਤੋਂ ਬਾਅਦ ਦੇਖਦੇ ਕੀ ਬਣਦਾ ਕੀ ਨਹੀਂ। ਫਿਰ ਬਾਪੂ ਜੀ ਕਹਿੰਦੇ ਨਵੀਂ ਇਧਰ ਆ ਲੈ, ਕੋਈ ਚੱਕਰ ਨਹੀਂ। ਲਓ ਜੀ ਬਾਬੇ, ਇੱਥੋਂ ਆਪਾਂ ਨਿਕਲ ਚੁੱਕੇ ਆ ਤੇ ਉਹਨਾਂ ਨੇ ਬੈਟਰੀ ਚਾਰਜ ਲਾਈ ਸੀ, ਜਾਣੀ ਕਿ ਸੈਲਫ ਦਾ ਚੱਕਣ ਲੱਗ ਗਈ। ਤੇ ਫਿਰ ਬਾਪੂ ਜੀ ਕਹਿੰਦੇ ਨਵੀਂ ਧਰਾ ਲਈਏ, ਵੀ ਕੀ ਫਾਇਦਾ ਹੋਣਾ ਨਾ ਚਾਰਜ ਕਰਾਈ ਦਾ, ਫਿਰ ਫੇਰ ਡਾਊਨ ਹੋ ਜੂਗੀ। ਹੁਣ ਆਪਾਂ ਚੱਲੇ ਆ ਮਲੌਦ ਨੂੰ ਸਿੱਧਾ ਨਵੀਂ ਧਰਾਉਣ ਬੈਟਰੀ। ਲਓ ਜੀ ਬਾਬੇ, ਉਹ ਬੰਦਾ ਕਹਿੰਦਾ ਤੂੰ ਚਲਾ, ਕਹਿੰਦਾ ਮੈਂ ਪਿੱਛੇ ਬਹਿਣਾ ਆਰਾਮ ਨਾਲ। ਹੁਣ ਆਪਾਂ ਚਲਾਉਣੇ ਆ।
ਲਓ ਜੀ, ਫਾਈਨਲੀ ਆਪਾਂ ਮਲੌਦ ਆ ਗਏ ਆ ਤੇ ਹੁਣ ਬਦਲਾਉਣੇ ਆ ਜੀ ਬੈਟਰੀ, ਦੇਖਦੇ ਆ ਕਿੰਨੇ ਕੁ ਦੀ ਹੈ। ਤੇ ਬੈਟਰੀ ਬਦਲਾ ਕੇ ਫਿਰ ਇਹਨੂੰ ਦੇਖਾਂਗੇ ਚਾਰ ਪੰਜ ਚਲਾ ਕੇ ਵੀ ਹੋਰ ਪ੍ਰੋਬਲਮ ਤਾਂ ਨਹੀਂ ਹੈਗੀ, ਕਿਉਂਕਿ ਬਹੁਤ ਟਾਈਮ ਹੋ ਗਿਆ ਨਾ ਖੜੇ ਨੇ, ਉਹਦੇ ਕਰਕੇ ਪ੍ਰੋਬਲਮ ਹੋ ਗਈ ਸੀ। ਲਓ ਜੀ, ਕਹਿੰਦੇ ਫਾਈਨਲੀ ਆਪਾਂ ਨਵੀਂ ਬੈਟਰੀ ਧਰਾਤੀ ਤੇ ਬਾਈ ਹੋਣੀ ਖੜੇ ਨੇ, ਇਹ ਖੜੀ ਚੰਗੇ ਲੱਗਦੇ ਨੇ। ਤੇ ਨਵੀਂ ਬੈਟਰੀ ਧਰਾਤੀ, ਵਿੱਚ ਕਟਾ ਕੇ ਪੁਰਾਣੀ ਇੱਕ ਹਜ਼ਾਰ ਪੰਜਾਹ ਦੀ ਨਵੀਂ ਧਰੀ ਜਾਣੀ ਆ। ਕਹਿੰਦੇ ਬਾਈ ਉਹਨੇ ਬੈਟਰੀ ਬੂਟਰੀ ਪਵਾ ਕੇ ਜੂਸ ਪੀਣਾ ਹੈ ਬਾਈ
ਹਾਂਜੀ।
ਜੀ। ਆਪਾਂ ਬੈਟਰੀ ਪਵਾ ਕੇ ਤੇ ਖਾ ਪੀ ਕੇ ਹੁਣ ਚੱਲੇ ਆ ਘਰ ਨੂੰ। ਬਾਈ ਨੇ ਸੇਕ ਪੀਤਾ ਤੇ ਦੇਖਿਆ ਤਕੜਾ ਹੋ ਗਿਆ ਬਾਈ ਅੱਗੇ ਨਾਲੋਂ ਸੇਕ ਪੀ ਕੇ। ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਦੇਖਦੇ ਆ ਵੀ ਹੁਣ ਬੈਟਰੀ ਦੀ ਪ੍ਰੋਬਲਮ ਆ, ਕੀ ਪ੍ਰੋਬਲਮ ਆ, ਚਾਰ ਪੰਜ ਦਿਨ ਵਰਤਾਂਗੇ। ਠੀਕ ਹੈ, ਬਾਕੀ ਹੁਣ ਤਾਂ ਵਧੀਆ ਚੱਲਣ ਲੱਗ ਗਿਆ ਅੱਗੇ ਨਾਲੋਂ, ਭਜਾਉਂਦੇ ਨੇ। ਬਾਕੀ ਇੱਧਰ ਹੁਣ ਜੀਰੀ ਲੱਗ ਰਹੀ ਹੈ ਤੇ ਬਾਈ ਹੁਣੀ ਲੈ ਕੇ ਆ ਰਹੇ ਨੇ ਪਾਣੀ। ਠੀਕ ਹੈ, ਤੇ ਹੁਣ ਚੱਲਦੇ ਆਪਾਂ ਘਰ ਨੂੰ। ਬਾਕੀ ਗਰਮੀ ਬਹੁਤ ਆ ਵੀਰੇ, ਅੰਦਰ ਹੀ ਰਹੋ, ਬਾਹਰ ਨਿਕਲਣ ਦਾ ਕੋਈ ਫਾਇਦਾ ਨਹੀਂ। ਜੇ ਕੰਮ ਆ ਤਾਂ ਨਿਕਲੋ, ਨਹੀਂ ਨਿਕਲੋ ਨਾ, ਆਰਾਮ ਨਾਲ ਘਰੇ ਰਹੋ। ਇਹ ਤਾਂ ਮੇਰੇ ਨਾਲ ਦਾ ਬੰਦਾ ਘੁੰਮਦਾ ਹੀ ਰਹਿੰਦਾ, ਇਹ ਡਰਾਈਵਰ ਸਾਹਿਬ ਨੇ ਨਾ ਘੁੰਮਦੇ ਹੀ ਰਹਿੰਦੇ ਨੇ ਬਾਈ, ਨਹੀਂ ਫਿਰ ਘਰੇ ਹੀ ਰਹੋ ਨਜ਼ਾਰੇ ਨਾਲ। ਲਓ ਜੀ, ਕਹਿੰਦੇ ਫਾਈਨਲੀ ਆਪਾਂ ਨਵੀਂ ਬੈਟਰੀ ਪਵਾ ਕੇ ਤੇ ਹੁਣ ਆਪਾਂ ਆ ਗਏ ਹਾਂ ਘਰੇ।
ਆ ਵੀ
ਤੇ ਬਾਈ ਨੇ ਡਰਾਈਵਰਿੰਗ ਫੇਰ ਦਿਖਾ ਰਹੇ ਨੇ, ਉੱਥੇ ਬਾੜ ਰਹੇ ਨੇ ਮੋਟਰ ਨਾਲ। ਇਹ ਹੁਣ ਜਿੱਦਣ ਆਪਾਂ ਕਾਲਜ ਜਾਣਾ ਉਦਣ ਧੋਣਾ ਐਨ ਸਮਾਰ ਕੇ, ਧੋ ਧੋ ਕੇ ਪਾਲ ਪੂਲ ਮਾਰ ਕੇ ਫਿਰ ਆਪਾਂ ਕਾਲਜ ਲੈ ਕੇ ਜਾਣਾ। ਬਾਕੀ ਹੁਣ ਕੁਲਚੇ ਕੁਲਚੇ ਖਾਵਾਂਗੇ, ਨਾਲੇ ਖਾ ਪੀ ਗਿਆ, ਹੁਣ ਫਿਰ ਕੁਲਚੇ ਖਾਊਗਾ। ਕੁਲਚਾ ਚੱਕ ਲਈ ਚੱਲਿਆ
ਚੱਕ ਲਿਆ
ਬਾਈ, ਗਰਮੀ ਗਰਮੀ ਹੋਈ ਪਏ ਨੇ।
ਸਪਾਂਸਰ।
ਤੇ ਜਾ ਕੇ ਹੁਣ ਕੁਲਚੇ ਕੁਲਚੇ ਖਾਣੇ ਆ ਗਾਇਸ, ਮਿਲਦੇ ਆ ਫਿਰ ਬਾਅਦ ਚੋਂ। ਕਹਿੰਦੇ ਕਿੱਥੇ ਟਿਕਣ ਦਿੰਦਾ ਹੈ, ਚੰਗਾ ਭਲਾ ਸੁੱਤਾ ਪਿਆ ਸੀ, ਕਹਿੰਦਾ ਬਿਸਕੁਟ ਲੈ ਕੇ ਆਉਣੇ ਜਿਹੜੇ ਆਪਾਂ ਕਢਾਉਂਦੇ ਨਹੀਂ ਹੁੰਦੇ।
ਲੈ ਚਾਬੀ, ਚਾਬੀ
ਲੈ ਚਾਬੀ, ਜਿਹੜੇ ਆਪਾਂ ਕਢਾਉਂਦੇ ਨੇ ਬਿਸਕੁਟ, ਉਹ ਕਹਿੰਦਾ ਲੈ ਕੇ ਆਉਣਾ ਸੌ ਕੁ ਰੁਪਏ ਦੇ।
ਮੈਂ ਚਲਾਉਂਗਾ ਗੱਡੀ।
ਫਿਰ ਮਲਾਉ ਲੈ ਚੱਲਿਆ, ਹੁਣ ਇਹਨੇ ਚਲਾਉਣਾ ਵੱਡੇ ਨੇ, ਤੂੰ ਨਹੀਂ ਚਲਾਉਣਾ ਬੇਟਾ, ਫੋਰਚੂਨਰ ਤੇ ਤੈਨੂੰ ਚੱਲ।
ਉਹ ਲਾ ਲਾ। ਕੀ ਨਹੀਂ ਚਲਾਉਣਾ?
ਹੁਣ ਤਾਂ ਲੋਟ ਆ, ਬੈਟਰੀ ਪਵਾਈ ਐ, ਐਂ ਕਿਵੇਂ ਨੀ ਲੋਟ ਹੋਊਗਾ?
ਕੀ ਤੂੰ ਕੀ ਨਹੀਂ ਚਲਾਉਣਾ?
ਤੇ ਤੂੰ ਨਹੀਂ ਚੱਲਣੀ ਹੈਗੀ।
ਕਿਉਂ ਬਾਤ ਤੇਰੇ ਟਾਈਮ ਚਲਾ ਦਾਂਗੇ ਨਹੀਂ।
ਨਹੀਂ ਨਹੀਂ, ਤੂੰ ਬੱਚਾ ਇਹਨੇ ਯਾਰ ਟਿਕਣ ਹੀ ਨਹੀਂ ਦਿੰਦਾ ਹੈਗਾ। ਲੈ ਹੋ ਮਾਰਿਆ ਵਾ ਇਹ, ਟਿਕਣ ਹੀ ਨਹੀਂ ਦਿੰਦਾ, ਟਿਕਣ ਹੀ ਨਹੀਂ ਦਿੰਦਾ, ਕਦੇ ਉੱਧਰ ਕਦੇ ਉੱਧਰ ਕਦੇ ਉੱਧਰ। ਬਾਕੀ ਮੌਸਮ ਚੈੱਕ ਕਰੋ, ਮੌਸਮ ਬਹੁਤ ਘੈਂਟ ਹੋ ਗਿਆ, ਬੱਦਲ ਆ ਗਿਆ, ਬੱਦਲ ਆ ਗਿਆ ਫੁੱਲ।
ਮੌਸਮ ਅਵੇਸਮ ਹੋ ਗਿਆ।
ਲੁਧਿਆਣੇ ਵੱਲੀ ਮੀਂਹ ਪੈ ਰਿਹਾ ਫੁੱਲ।
ਆ ਜਾ ਤੂੰ।
ਤੇ ਚੱਲਦੇ ਹੁਣ ਬਿਸਕੁਟ ਲੈ ਕੇ ਆਉਣਾ ਵਲੋਗ।
ਯਾਰ ਤੂੰ ਅੱਜ ਹੀ ਬਿਸਕੁਟ ਖਾਣਾ ਜੀ?
ਹੋਰ ਫਿਰ ਜੀ ਕੀ ਕਰਦਾ?
ਸਾਡਾ ਕੇ ਖਾਵਾ ਦਾ ਇੱਕ ਅੱਧਾ ਦਿਨ। ਸਾਡਾ ਵਰੇ ਮੁੜਦੇ ਆ, ਨੀਂਦ ਆਉਂਦੀ ਆ, ਸੌਂਦੇ ਆ ਘਰੇ ਆ।
ਐਵੇਂ ਮੁੜਨਾ ਕਿਉਂ?
ਮੌਸਮ ਸੋਹਣਾ ਹੋ ਗਿਆ ਨਾ।
ਇੱਕ ਵਾਰ ਆਪਾਂ ਜਾ ਰਹੇ ਹਾਂ ਕਿਤੇ, ਮੁੜੀ ਦਾ ਨਹੀਂ ਹੁੰਦਾ।
ਐ ਤਾਂ ਬਹੁਤ ਬੰਦੇ ਮੁੜੇ ਆਉਂਦੇ ਨੇ। ਮੌਸਮ ਠੰਡਾ ਹੋ ਗਿਆ। ਚੱਲ ਇੱਕ ਮੌਸਮ ਠੰਡੇ ਕਰਕੇ ਆ ਗਿਆ, ਨਹੀਂ ਮੈਂ ਆਉਣਾ ਨਹੀਂ ਸੀ। ਜੇ ਧੁੱਪ ਆਉਂਦੀ ਮਾ ਚੱਲ ਠੰਡੇ ਆ ਜਾ, ਠੰਡਾ ਮੌਸਮ ਆ, ਨਜ਼ਾਰੇ ਲੈ ਆਵਾਂਗੇ, ਠੀਕ ਹੈ।
ਹੁਣ ਤੁਰ ਕੇ ਆਵੇ ਹਾਂ।
ਹਾਂ, ਨਜ਼ਾਰੇ ਨਾਲ। ਬਾਕੀ ਅੰਕਲ ਬੈਠੇ, ਅੰਕਲ ਖੜ ਗਿਆ ਉਰੇ, ਪਤਾ ਨੀ ਕੀ ਕਰਨਾ ਨੇ ਅੰਕਲ ਨੇ ਹੁਣ। ਹਾਂ ਲੈ, ਪਤਾ ਨੀ ਕੀ ਕਰਨ ਚੱਲੇ ਆ। ਇਹ ਕਹਿੰਦੇ ਬਾਈ ਨੇ ਬਿਸਕੁਟ ਲੈ ਲਏ। ਦਿਖਾ ਦੇ ਮੁੰਡਾ, ਕਿੱਥੇ ਨੇ ਬਿਸਕੁਟ? ਹਾਂ, ਬਿਸਕੁਟ ਦਿਖਾ। ਬਿਸਕੁਟ ਲੈ ਲਏ ਬਾਈ ਨੇ, ਬਾਈ ਬਹੁਤ ਖੁਸ਼ ਆ। ਡੇਢ ਸੌ ਰੁਪਏ ਕੇ ਲੈ ਕੇ ਆਇਆ, ਸੌ ਅੱਠ ਦੇ, ਪੰਜਾਹ ਅੱਠ ਦੇ, ਸਸਤੇ ਵੀ ਲੈ ਕੇ ਆਇਆ ਵਾ, ਮਹਿੰਗੇ ਵੀ ਲੈ ਕੇ ਆਇਆ, ਸਾਰੀਆਂ ਵੈਰਾਈਟੀਆਂ ਚੈੱਕ ਕਰਦਾ ਏ। ਮੁੰਡੇ ਦਾ ਚਾਅ ਦੇਖੋ ਬਿਸਕੁਟਾਂ ਦਾ ਹੈ। ਮੈਂ ਬਿਸਕੁਟ ਖਾਣੇ ਆ ਚਾਹ ਨਾਲ ਹੈ। ਯਾਰ ਇਹਨਾਂ ਹਲਕਾ ਕਿਉਂ ਤੂੰ ਯਾਰ? ਦੁਪਹਿਰੇ ਇੰਨਾ ਕੁ ਤਾਂ ਖਾ ਕੇ ਯਾਰ ਬੈਟਰੀ ਪਵਾਉਣ ਗਏ, ਯਾਰ ਬੈਟਰੀ ਪਵਾਉਣ ਗਏ, ਇੰਨਾ ਕੁ ਤਾਂ ਖਾ ਕੇ ਆਇਆ, ਉਹਦਾ ਬਿਸਕੁਟ ਦੀ ਭੁੱਖ ਲੱਗੀ।
ਲੈ ਹੈ। ਮੈਂ ਨਾ ਰੱਜਦਾ ਹੀ ਨਹੀਂ, ਆਹ ਦੇਖ ਲੈ।
ਬਿਸਕੁਟ ਖਾ ਦੇ। ਚੱਲ ਖੁਸ਼ ਆ ਹੁਣ ਪੂਰਾ। ਲਓ ਜੀ, ਆਪਾਂ ਘਰੇ ਆ ਗਏ ਆ। ਅੱਜ ਦਾ ਬਲੌਗ ਇੰਨਾ ਹੀ, ਮਿਲਦੇ ਹਾਂ ਜਲਦੀ ਨੈਕਸਟ ਬਲੌਗ ਦੇ ਵਿੱਚ।